ਪਨਸਪ ਪੰਜਾਬ ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ fatehgarhchurian ਬਲਵੀਰ ਪੰਨੂ ਨੇ ਵੱਡੇ ਕਾਂਗਰਸੀ ਆਗੂ ਨਵਿਸ਼ ਨੰਦਾ ਨੂੰ ਜੁਆਇਨ ਕਰਾਈ ਆਮ ਆਦਮੀ ਪਾਰਟੀ। ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ। ਆਮ ਆਦਮੀ ਪਾਰਟੀ ਵਿੱਚ ਨੌਜਵਾਨ ਨੇਤਾ ਬਬਲੂ ਨੇ ਵੱਡੀ ਗਿਣਤੀ ਵਿੱਚ ਸਾਥੀਆਂ ਸਮੇਤ ਕੀਤੀ ਸ਼ਿਰਕਤ। ਯੂਥ ਸ਼ਹਿਰੀ ਪ੍ਰਧਾਨ ਮਾਧਵ ਬੇਦੀ ਨੇ ਕਿਹਾ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਲੋਕ ਆਮ ਆਦਮੀ ਪਾਰਟੀ ਕਰਨਗੇ ਜੁਆਇਨ। ਇਸ ਪ੍ਰੋਗਰਾਮ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰੀ ਲੋਕ ਹਾਜ਼ਰ ਰਹੇ। ਬਲਬੀਰ ਪੰਨੂ ਨੇ ਕਿਹਾ ਕਿ ਸ਼ਹਿਰ ਦੇ ਜੋ ਵੀ ਮਸਲੇ ਹਨ, ਬਹੁਤ ਜਲਦ ਹੱਲ ਕੀਤੇ ਜਾਣਗੇ। ਵਿਰੋਧੀਆਂ ਦੇ ਵਰਦਿਆਂ ਉਹਨਾਂ ਕਿਹਾ ਕਿ ਉਹ ਲੋਕ ਜਿੰਨਾ ਮਰਜ਼ੀ ਕੂੜ ਪ੍ਰਚਾਰ ਕਰੀ ਜਾਣ, ਪਰ ਲੋਕਾਂ ਦੇ ਹਿੱਤਾਂ ਲਈ ਕੰਮ ਕਰਦੇ ਰਹਾਂਗੇ। ਸ਼ਹਿਰ ਨੂੰ ਸੁੰਦਰ ਬਣਾਉਣਾ ਸਾਡਾ ਪ੍ਰਮੁੱਖ ਟੀਚਾ ਹੈ। ਸ਼ਹਿਰ ਦੇ ਪ੍ਰਮੁੱਖ ਲੋਕਾਂ ਦਾ ਇਸ ਕਾਨਫਰੰਸ ਵਿੱਚ ਹਾਜ਼ਰ ਹੋਣਾ ਵਿਰੋਧੀ ਪਾਰਟੀਆਂ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਾ ਹੈ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਮਿਹਨਤ ਕਰਾਂਗੇ, ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਦਾ ਸਾਰੇ ਦਫ਼ਤਰਾਂ 'ਚ ਕੰਮ ਮੈਂ ਜਾਊਗਾ ਠੀਕ ਹੈ, ਹਰ ਵਾਰਡ ਦਾ ਅੱਗੇ ਲਾ ਕੇ ਕਰਾਵਾਂ ਕਰਾਂਗੇ। ਕੋਈ ਜਿਹੜਾ ਭਾਵੇਂ ਸਾਡਾ ਜਿਹੜਾ ਹੀ ਮਰਜ਼ੀ ਪਾਰਟੀ ਭਾਵੇਂ ਕੋਈ ਕੋਈ ਹੋਵੇ, ਮੈਂ ਸਾਰਾ ਕੰਮ ਕਰਾਉਂਗਾ। ਦੋ ਹਜ਼ਾਰ ਸਤਾਈ ਚ ਮੰਤਰੀ ਸਾਹਿਬ।
ਜਿਹੜੀ ਗਲੀ 'ਚ ਨਹੀਂ ਲਾਈਟ ਪੈਣੀ, ਉਹ 'ਚ ਵੀ ਪਵਾਉਣੀ ਹੁਣ। ਛੱਬੀ ਪ੍ਰਧਾਨ ਜਿੰਦਾਬਾਦ, ਆਉਣ ਵਾਲੇ ਸ਼ਹਿਰ ਦੇ ਪ੍ਰਧਾਨ ਜਿੰਦਾਬਾਦ।
ਦੀ ਆਵਾਜ਼ ਦੇ ਉੱਤੇ ਤੁਸੀਂ ਇੰਨਾ ਵੱਡਾ ਇਕੱਠ ਕੀਤਾ, ਤੁਸੀਂ ਅੱਜ ਇਕੱਠੇ ਹੋਏ ਜੀ। ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਿਰ ਮੱਥੇ, ਧੰਨਵਾਦ। ਮੈਂ ਆਪਣੇ ਵੱਲੋਂ ਤੁਹਾਨੂੰ ਭਰੋਸਾ ਦਿਵਾਉਂਦਾ ਕਿ ਜਿਹੜੀ ਡਿਊਟੀ ਅਸਲੀ ਲੀਡਰ ਦੀ ਹੁੰਦੀ ਹੈ, ਉਹ ਡਿਊਟੀ ਨੂੰ ਮੈਂ ਇਮਾਨਦਾਰੀ ਦੇ ਨਾਲ ਨਿਭਾਵਾਂਗਾ।
ਬਲਬੀਰ ਸਿੰਘ ਪੰਨੂ ਦਾ ਇਸ਼ਾਰਾ ਆ ਗਿਆ ਵੀ ਖੁੱਲ੍ਹ ਕੇ ਦਿਲ ਦੀਆਂ ਗੱਲਾਂ ਕਰੋ ਕਿ ਜੋਸ਼ ਭਰਨ ਵਾਲੀ ਗੱਲ ਆ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਇਹ ਜਿਹੜੀਆਂ ਜਿਮਨੀ ਇਲੈਕਸ਼ਨਾਂ ਹੋਈਆਂ ਨੇ ਪੰਜਾਬ ਦੇ ਵਿੱਚ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦੋ ਹਜ਼ਾਰ ਸਤਾਈ ਦਾ ਸੁਨੇਹਾ ਦੇ ਦਿੱਤਾ ਹੈ। ਦੇ ਵਿੱਚ ਵੀ ਅਸੀਂ ਸੈਂਚੁਰੀ ਮਾਰਨੀ ਆ। ਇਹ ਸਾਰੇ ਸਾਡੇ ਵੋਟਰ ਸਾਹਿਬਾਨ ਲੋਕ ਨੇ, ਉਹਨਾਂ ਨੇ ਸਾਬਤ ਕਰ ਦਿੱਤਾ ਹੈ।
ਤੋਂ ਪਹਿਲਾਂ ਜੀ ਸਾਡੇ ਸਤਿਕਾਰਯੋਗ ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਇੰਨਾ ਲੇਟ ਨਾਈਟ ਤੱਕ ਤੁਸੀਂ ਰੁਕੇ। ਸਾਡਾ ਵੀਰ ਨਵੀਸ਼ ਨੰਦਾ ਜੀ ਛੱਬੀ ਪਰਿਵਾਰ ਦੇ ਸਾਡੇ ਜਿੰਨੇ ਵੀ ਭੈਣ ਭਰਾ, ਸਾਡਾ ਵੀਰ ਰਜੀਵ ਸ਼ਰਮਾ ਜੀ, ਜੋਸ਼ੀ ਸਾਹਿਬ, ਸੋਨੀ ਸਾਹਿਬ, ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ, ਸਾਰਿਆਂ ਦੀ ਮਿਹਨਤ ਸਦਕਾ ਅੱਜ ਆਮ ਆਦਮੀ ਪਾਰਟੀ ਦਾ ਬੂਟਾ ਵੱਡਾ ਹੋਇਆ ਹੈ। ਸਾਡਾ ਵੀਰ ਛੱਬੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹੈ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਸਾਰੇ ਪਰਿਵਾਰ ਨੂੰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦਾ ਔਰ ਨਾਲ ਨਾਲ ਮੈਂ ਸਾਰੇ ਭਰਾਵਾਂ ਨੂੰ ਭਰੋਸਾ ਵੀ ਦਿੰਦਾ, ਆਪਣੇ ਛੱਬੀ ਵੀਰ ਨੂੰ ਭਰੋਸਾ ਦਿੰਦਾ ਵੀ ਜਿਹੜੀਆਂ ਆਸਾਂ ਉਮੀਦਾਂ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਹੈ, ਉਹਨਾਂ ਆਸਾਂ ਉਮੀਦਾਂ ਦੇ ਅਸੀਂ ਖਰੇ ਉਤਰਾਂਗੇ। ਔਰ ਮੈਨੂੰ ਮਾਣ ਹੈ ਭਰਾ ਦੇ ਜੋਸ਼ ਨੂੰ ਵੇਖ ਕੇ, ਭਰਾ ਦੇ ਚਿਹਰੇ ਦੀ ਖੁਸ਼ੀ ਨੂੰ ਵੇਖ ਕੇ ਮੈਨੂੰ ਮਾਣ ਹੈ ਵੀ ਭਰਾ ਆਮ ਆਦਮੀ ਪਾਰਟੀ ਦੀ ਲੜਾਈ ਹੱਕ ਸੱਚ ਦੀ ਲੜਾਈ ਆਪਣੇ ਪਰਿਵਾਰ ਦੀ ਲੜਾਈ ਸਮਝ ਕੇ ਔਰ ਆਪਣੀ ਲੜਾਈ ਸਮਝ ਕੇ ਲੜੂਗਾ। ਸ਼ਹਿਰ ਦੇ ਵਿੱਚ ਜਿੰਨੀਆਂ ਵੀ ਆਉਣ ਵਾਲੀਆਂ ਮੁਸ਼ਕਲਾਂ, ਵਾਰਡ ਦੇ ਵਿੱਚ ਜਿੰਨੀਆਂ ਵੀ ਆਉਣੀਆਂ ਮੁਸ਼ਕਲਾਂ, ਸਾਰੀ ਟੀਮ ਦੇ ਨਾਲ ਇਕਜੁੱਟਤਾ ਦੇ ਨਾਲ ਸ਼ਹਿਰ ਦੇ ਮਸਲੇ ਹੱਲ ਕਰਿਆ ਕਰਨਗੇ। ਔਰ ਸਾਡੇ ਜਿੰਨੇ ਵੀ ਸ਼ਹਿਰ ਦੇ ਸਤਿਕਾਰਯੋਗ ਪਰਿਵਾਰ, ਕਿਉਂਕਿ ਮੈਂ ਕਿਸੇ ਵੀ ਪਾਰਟੀ ਨੂੰ ਮੈਂ ਬੇਗਾਨਾ ਨਹੀਂ ਸਮਝਦਾ, ਕਿਉਂਕਿ ਸ਼ਹਿਰ ਸਾਰਿਆਂ ਦਾ ਸਾਂਝਾ ਹੈ। ਆਮ ਆਦਮੀ ਪਾਰਟੀ ਦੀ ਸ਼ਹਿਰ ਦੇ ਵਿੱਚ, fatehgarhchurian ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। fatehgarhchurian ਵਾਸੀਆਂ ਨੂੰ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੁੰਦਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਭਾਵੇਂ ਕੋਈ ਕਿਸੇ ਵੀ ਪਾਰਟੀ ਦੇ ਵਿੱਚ ਹੋਵੇ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਸਾਡੇ ਵੱਲੋਂ ਸਹੀ ਕੰਮ ਦੇ ਵਿੱਚ, ਜਾਇਜ਼ ਕੰਮ ਦੇ ਵਿੱਚ ਸਾਡੇ ਵੱਲੋਂ ਕਿਤੇ ਵੀ ਮੱਥੇ ਵੱਟ ਨਹੀਂ ਪਾਇਆ ਜਾਏਗਾ। ਔਰ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਹੈ, ਥੋੜ੍ਹੇ ਸਮੇਂ ਤੱਕ ਦੋ ਹਜ਼ਾਰ ਛੱਬੀ ਦੇ ਵਿੱਚ ਐਮ ਸੀ ਦੀਆਂ ਇਲੈਕਸ਼ਨਾਂ ਹੋਣਗੀਆਂ। ਕਈ ਕੰਮ ਇੱਦਾਂ ਦੇ ਹੁੰਦੇ ਨੇ ਜਿਹੜੇ ਐਮ ਸੀ ਦੇ ਮਤੇ ਦੇ ਉੱਤੇ ਹੁੰਦੇ ਨੇ, ਔਰ ਕਈ ਕੰਮ ਇੱਦਾਂ ਦੇ ਹੁੰਦੇ ਨੇ ਜਿਹੜੇ ਸਰਕਾਰ ਨੇ ਡਾਇਰੈਕਟ ਕਰਨੇ ਹੁੰਦੇ ਨੇ। ਕਈ ਕੰਮ ਹੈ ਸ਼ਹਿਰ ਦੇ, ਕਈ ਕੰਮ ਹੈ ਸ਼ਹਿਰ ਦੇ ਮੇਰੇ ਜੋ ਪ੍ਰੋਸੈਸ ਦੇ ਵਿੱਚ ਪਾ ਚੁੱਕਾ ਹਾਂ, ਔਰ ਕਈ ਕੰਮ ਹੋਰ ਵੀ ਸ਼ਹਿਰ ਦੇ ਜਿਹੜੇ ਆਉਣ ਵਾਲੇ ਕੰਮ, ਜੋ ਜੋ ਜਿੱਦਾਂ ਜਿੱਦਾਂ ਸ਼ਹਿਰ ਦੀ ਡਿਮਾਂਡ ਹੋਊਗੀ, ਉਹਨਾਂ ਕੰਮਾਂ ਨੂੰ ਡਿਮਾਂਡ ਨੂੰ ਦੇਖਦੇ ਹੋਏ ਕੰਮ ਪੂਰੇ ਕੀਤੇ ਜਾਣਗੇ। ਸਾਰੇ ਪਰਿਵਾਰਾਂ ਨੂੰ ਮੈਂ, ਛੱਬੀ ਵੀਰ ਨੂੰ ਔਰ ਜਿੰਨੇ ਵੀ ਅੱਜ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਇਹਨਾਂ ਨੂੰ ਕੋਈ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਜੀ?
ਜ਼ਿੰਮੇਵਾਰੀ ਫਿਲਹਾਲ ਤੇ ਮੈਂ ਛੱਬੀ ਵੀਰ ਨੂੰ ਸੱਤ ਨੰਬਰ ਵਾਰਡ ਦੀ ਮੈਂ ਜ਼ਿੰਮੇਵਾਰੀ ਅੱਜ ਦੇ ਕੇ ਜਾ ਰਿਹਾ।
ਪੰਜਾਬ ਸਰਕਾਰ ਵੱਲੋਂ
ਇੰਚਾਰਜ ਲਾਇਆ ਗਿਆ ਜੀ।
ਸੱਤ ਨੰਬਰ ਵਾਰਡ ਦੀ ਇੰਚਾਰਜ ਦੀ ਛੱਬੀ ਵੀਰ ਨੂੰ, ਸੱਤ ਨੰਬਰ ਵਾਰਡ ਦੇ ਜਿੰਨੇ ਵੀ ਸਾਡੇ ਭਰਾ ਹੋਣਗੇ, ਔਰ ਗਾਂਹ ਕੰਮ ਨੂੰ ਦੇਖਦੇ ਹੋਇਆਂ, ਮੇਰਾ ਭਰਾ ਮੈਨੂੰ ਪਤਾ ਹੈ ਕਾਫੀ ਐਕਟਿਵ ਹੈ, ਕੰਮ ਨੂੰ ਦੇਖਦਿਆਂ ਹੋਇਆਂ ਹੋਰ ਵੀ ਅਸੀਂ ਅਹੁਦੇ ਦੇ ਨਾਲ ਡਿਮਾਂਡ ਭੇਜਾਂਗੇ, ਭਰਾ ਦਾ ਨਾਮ ਭੇਜਾਂਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਨਾਮ ਭੇਜਾਂਗੇ ਔਰ ਹੋਰ ਵੀ ਚੰਗੀ ਜ਼ਿੰਮੇਵਾਰੀ ਵੀ ਦੇਵਾਂਗੇ।
ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਅਹ ਪੰਨੂ ਸਾਹਿਬ, ਸਰਪੰਚੀ ਵੀ ਜਿੱਤੀ ਗਈ, ਡੇਰਾ ਬਾਬਾ ਨਾਨਕ ਵੀ ਜਿੱਤਿਆ ਗਿਆ, ਅਗਲਾ ਕਿਹੜਾ ਟਾਰਗੇਟ ਜੀ?
ਦੇਖੋ, ਬਲਾਕ ਸੰਮਤੀ ਦੀ ਥੋੜ੍ਹੇ ਸਮੇਂ ਤੱਕ ਇਲੈਕਸ਼ਨ ਹੈ। ਹੁਣ ਫਿਲਹਾਲ ਤੇ ਸਾਡਾ ਜਿਹੜਾ ਮੇਨ ਟਾਰਗੇਟ ਹੈ, ਪੰਚਾਇਤਾਂ ਪਿੰਡਾਂ ਦੇ ਵਿੱਚ ਬਣ ਚੁੱਕੀਆਂ ਹੈ। ਪਰਸੋਂ ਦੋ ਦਿਨ ਪਰਸੋਂ ਸਹੁੰ ਚੁੱਕ ਸਮਾਗਮ ਹੈ, ਉਹਦੇ ਤੋਂ ਪਹਿਲੇ ਮੈਂ ਤਕਰੀਬਨ ਪਿੰਡਾਂ ਦੇ ਪੂਰੇ ਪ੍ਰਪੋਜ਼ਲ ਮੈਂ ਰਫਲੀ ਤਿਆਰ ਕਰਕੇ ਰੱਖੇ ਨੇ।
ਸੌ ਚੌਕ।
ਕਈ ਪਿੰਡਾਂ ਦੇ ਵਿੱਚ ਛੱਪੜਾਂ ਦੀ ਬਹੁਤ ਬੁਰੀ ਹਾਲਤ ਹੈ, ਕਈ ਪਿੰਡਾਂ ਦੇ ਵਿੱਚ ਸੀਵਰੇਜ ਦੀ ਬਹੁਤ ਬੁਰੀ ਹਾਲਤ ਹੈ, ਕਬਰਸਤਾਨਾਂ ਦੀ ਬਹੁਤ ਬੁਰੀ ਹਾਲਤ ਹੈ। ਸਭ ਤੋਂ ਪਹਿਲਾਂ ਮੇਰਾ ਹੁਣ ਜਿਹੜਾ ਟਾਰਗੇਟ ਹੋਊਗਾ ਪਿੰਡਾਂ ਦੇ ਵਿੱਚ ਵਿਕਾਸ ਕਰਨ ਦਾ। ਆਉਣ ਵਾਲੇ ਸਮੇਂ ਦੇ ਵਿੱਚ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਨੇ, ਉਹਨਾਂ ਦੇ ਵਿੱਚ ਫਤਵਾ ਸੰਗਤ ਦਾ ਫਤਵਾ ਹੈ, ਕਿਉਂਕਿ ਜੇ ਅਸੀਂ ਕੰਮ ਕਰਾਂਗੇ ਤਾਂ ਸੰਗਤ ਆਪਣੇ ਆਪ ਪਿਆਰ ਦੇਵੇਗੀ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਬੰਦੇ ਟ੍ਰੈਫਿਕ ਦੀ ਸਮੱਸਿਆ ਨਾ ਸ਼ਹਿਰ 'ਚ ਬੜੀ ਆ ਤੇ ਲੋਕੀ ਬੜੇ ਪਰੇਸ਼ਾਨ ਆ ਤੇ ਮੁਲਾਜ਼ਮਾਂ ਦੀ ਵੀ ਘਾਟ ਆ।
ਦੇਖੋ ਜੀ, ਮੈਂ ਤੇ ਸੰਗਤ ਨੂੰ ਨਹੀਂ, ਮੁਲਾਜ਼ਮਾਂ ਦੀ ਨਹੀਂ ਵੇਖੋ ਘਾਟ, ਮੈਂ ਤੁਹਾਨੂੰ ਦੱਸਦਾ, ਸੰਗਤ ਨੂੰ ਬੇਨਤੀ ਕਰ ਸਕਦਾ, ਕਿਉਂਕਿ ਜਿੰਨਾ ਵੀ ਆਪਾਂ ਸ਼ਹਿਰ ਦੇ ਵਿੱਚ ਜਦੋਂ ਵੀ ਕੋਈ ਖਰੀਦਾ ਖਰਾਦੀ ਕਰਨ ਆਉਂਦਾ ਹੈ, ਕਾਫੀ ਸਾਡੇ ਦੁਕਾਨਦਾਰ ਭਰਾ ਨੇ ਸਾਡੇ, ਕਿਉਂਕਿ ਦੁਕਾਨਾਂ ਛੋਟੀਆਂ ਨੇ, ਸਮਾਨ ਥੋੜ੍ਹਾ ਬਾਹਰ ਕਰਕੇ ਲਾਇਆ ਹੁੰਦਾ, ਇਸ ਕਰਕੇ ਮੁਸ਼ਕਲਾਂ ਆਉਂਦੀਆਂ। ਮੈਂ ਸਾਰਿਆਂ ਨੂੰ ਕਹਿੰਦਾ ਵੀ ਰਲ ਮਿਲ ਕੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ ਤੇ ਕੋਸ਼ਿਸ਼ ਕਰੀਏ ਕਿਤੇ ਨਾ ਕਿਤੇ ਵੇਖਦੇ ਹਾਂ, ਜੇ ਲੱਭਦੇ ਹਾਂ ਕਿਤੇ ਨਾ ਕਿਤੇ ਹੱਲ ਕਰਕੇ ਤੇ ਅਸੀਂ ਪਾਰਕਿੰਗ ਦਾ ਜੇ ਕੀਤਾ ਜਾਵੇ ਤੇ ਹੱਲ ਇਹੋ ਹੀ ਆ। ਮੁਲਾਜ਼ਮਾਂ ਦੀ ਘਾਟ ਨਹੀਂ, ਥੋੜ੍ਹਾ ਜਿਹਾ ਦੁਕਾਨਦਾਰ ਸਾਡੇ ਭਰਾ, ਜਿਹੜੇ ਭਰਾ ਨੇ ਸਾਡੇ, ਕਿਉਂਕਿ ਦੁਕਾਨਾਂ ਛੋਟੀਆਂ ਨੇ, ਇਸ ਕਰਕੇ ਦੁਕਾਨ ਸਮਾਨ ਬਾਹਰ ਲਾਉਣਾ ਪੈਂਦਾ। ਰਲ ਮਿਲ ਕੇ ਮੈਂ ਤੇ ਉਹ ਬੇਨਤੀ ਕਰੂੰਗਾ ਵੀ ਰਲ ਮਿਲ ਕੇ ਸਾਰਿਆਂ ਕਰੋ ਜਾਂ ਕਿਸੇ ਨੂੰ ਵੀ ਮੁਸ਼ਕਲ ਨਾ ਆਵੇ।
ਹਾਂਜੀ ਜੀ, ਅੱਜ
ਦੇਖੋ ਜੀ, ਮੈਂ ਅੱਜ ਇਮਾਨਦਾਰ ਪਾਰਟੀ 'ਚ ਜੁਆਇਨ ਹੋਇਆ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ
ਅੱਜ ਮੈਨੂੰ ਕਿਸੇ ਦਾ ਦਬਾਅ ਨਹੀਂ, ਮੈਂ ਆਪਣੀ ਮਰਜ਼ੀ ਨਾਲ ਮੈਂ ਬਲਬੀਰ ਸਿੰਘ ਪੰਨੂ ਸਾਹਿਬ ਦੀ ਰਣਨੀਤੀਆਂ ਵੇਖ ਕੇ, ਉਹਨਾਂ ਨੇ ਸਰਪੰਚੀ ਬਹੁਤ ਵਧੀਆ ਕੰਮ, ਦੋ ਢਾਈ ਸਾਲ ਹੋ ਗਏ ਬਹੁਤ ਵਧੀਆ ਕੰਮ ਕਰ ਰਹੇ ਆ। ਮੈਨੂੰ ਇਹਨਾਂ ਦਾ ਕੋਈ ਪ੍ਰੈਸ਼ਰ, ਕਿਸੇ ਦਾ ਪ੍ਰੈਸ਼ਰ ਨਹੀਂ, ਮੈਂ ਆਪਣੀ ਮਰਜ਼ੀ ਨਾਲ ਜੁਆਇਨ ਹੋਇਆ। ਅੱਜ ਮੈਨੂੰ ਸਾਰਾ ਸ਼ਹਿਰ, ਅੱਜ ਮੇਰੇ ਪਿਓ ਸਮਾਨ ਮੇਰੇ ਆਏ ਨੇ, ਮੇਰੇ ਵੱਡੇ ਭਰਾ, ਛੋਟੇ ਭਰਾ, ਸਾਰੇ ਮੈਨੂੰ ਅੱਜ ਜੁਆਇਨ ਕਰਾਉਣ ਆਏ, ਪਾਰਟੀ ਤੋਂ ਉੱਪਰ ਉੱਠ ਕੇ ਆਏ ਨੇ। ਮੈਂ ਬੜੀ ਖੁ- ਖੁਸ਼ੀ ਆ ਕਿ ਮੈਂ ਅੱਜ ਪੰਨੂ ਸਾਹਿਬ ਦੇ ਨਾਲ, ਅੱਜ ਪੰਨੂ ਸਾਹਿਬ ਦੀ ਬਾਂਹ ਬੰਨ ਕੇ ਗਾਂਹ ਵੀ ਇਹਨਾਂ ਦੇ ਨਾਲ ਚਟਾਨ ਵਾਂਗੂ ਖੜ੍ਹਾ ਰਵਾਂਗਾ, ਪਾਰਟੀ ਦਾ ਕੰਮ ਕਰਾਂਗਾ, ਲੋਕਾਂ ਦੇ ਕੰਮ ਕਰੂੰ, ਗਰੀਬਾਂ ਦੇ ਕੰਮ ਕਰੂੰਗਾ। ਸਾਰੇ ਸ਼ਹਿਰ, ਇਹਨੇ ਆਪਣੀ ਵਾਰਡ ਨਹੀਂ, ਸਾਰੇ ਸ਼ਹਿਰ 'ਚ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਮੈਂ ਮੈਂ ਨਾਲ ਜਾਵਾਂ ਕਰਾਂਗਾ। ਹਰ ਦਫ਼ਤਰ ਕੋਈ ਕੰਮ ਹੈ ਪੰਨੂ ਸਾਹਿਬ ਕੋਲ ਲੈ ਕੇ ਜਾਊਂਗਾ, ਕੋਈ ਕੰਮ ਨਹੀਂ ਕਿਸੇ ਦਾ ਰੁਕਦਾ। ਅਸੀਂ ਆਉਣ ਵਾਲੀ ਦੋ ਹਜ਼ਾਰ ਸਤਾਈ 'ਚ ਪੰਨੂ ਸਾਹਿਬ ਨੂੰ ਜਿਤਾ ਕੇ ਇਹ ਲੀਡਰ ਬਣਾਉਣਾ, ਮੰਤਰੀ ਬਣਾਉਣਾ ਤਗੜਾ ਆਪਾਂ। ਤੇ ਅਸੀਂ ਅਸੀਂ ਨੁਹਾਰ ਬਦਲਣੀ ਸ਼ਹਿਰ ਦੀ, ਇੱਕੋ ਹੀ ਬਸ ਮੋਟਿਵ ਆਪਣਾ ਸਾਡਾ ਹੁਣ ਜੀ।
ਤੁਹਾਨੂੰ ਸੱਤ ਵਾਰਡ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ।
ਮੈਂ ਕਹਿੰਦਾ ਜੀ, ਪੰਨੂ ਸਾਹਿਬ ਨੇ ਸੱਤ ਵਾਰ ਦੀ ਜ਼ਿੰਮੇਵਾਰੀ ਦਿੱਤੀ ਆ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਮੈਂ ਸੱਤ ਵਾਰ ਨਹੀਂ, ਮੈਂ ਸਾਰੇ ਸ਼ਹਿਰ 'ਚ ਵਰਕ ਕਰਨਾ। ਮੈਂ ਇਕੱਲੀ ਆਪਣੀ ਵਾਰਡ ਨਹੀਂ ਦੇਖਣੀ ਵਾਰਡ ਸਾਹਿਬ, ਸਾਰਾ ਸ਼ਹਿਰ ਹੀ ਰੱਖਣਾ ਮੈਂ ਸਾਰਾ। ਵੇਖੋ, ਮੈਨੂੰ ਅੱਜ ਸਾਰਾ ਸ਼ਹਿਰ ਜੁਆਇਨ ਕਰਾਉਣ ਆਇਆ ਆ। ਮੈਂ ਇਕੱਲਾ ਜੀ ਆਪਣੀ ਵਾਰਡ ਨਹੀਂ ਇਕੱਲੀ ਦੇਖਣੀ ਮੈਂ ਪੰਨੂ।
ਦੇਖੋ ਬਾਬਾ ਸਾਹਿਬ, ਮੈਂ ਇੱਕ ਗੱਲ ਕਰਨੀ ਚਾਹੁੰਦਾ ਵੀ ਭਰਾ ਦੀ ਮੈਂ ਇੱਕ ਚੀਜ਼ ਇੱਕ ਦੋ ਜਗ੍ਹਾ ਦੇਖਿਆ, ਇੱਕ ਦੋ ਮੁਸ਼ਕਲ ਆਈਆਂ ਕੋਈ ਪਰਿਵਾਰਾਂ ਨੂੰ, ਭਰਾ ਜੇਬ ਚੋਂ ਖਰਚ ਕਰਨ ਵਾਲਾ ਭਰਾ। ਮੇਰੇ ਤੱਕ ਗੱਲ ਪਹਿਲੇ ਬਾਅਦ ਚ ਪਹੁੰਚੀ ਸੀ, ਲੇਕਿਨ ਭਰਾ ਨੇ ਆਪਣੀ ਜੇਬ ਚੋਂ ਖਰਚ ਕਰਕੇ ਮਸਲਾ ਹੱਲ ਕਰ ਦਿੱਤਾ ਸੀ। ਇਹੋ ਜਿਹੇ ਭਰਾ ਪਾਰਟੀਆਂ ਨੂੰ ਬਹੁਤ ਘੱਟ ਲੱਭਦੇ ਨੇ। ਅਸੀਂ ਵੀ ਭਰਾ ਦੀ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਅਸੀਂ ਭਰਾ ਦੀ ਕਦਰ ਕਰਾਂਗੇ।
ਅੱਜ ਬਾੜ ਸਾਹਿਬ ਧੋਣ ਚ ਕਿੱਲੇ ਨਿਕਲ ਗਏ ਆ ਬੜੇ ਲੋਕਾਂ ਦੇ, ਤੇ ਗਾਂਹ ਕੱਢਣੇ ਵੀ ਆ ਗਾਂਹ। ਮੈਂ ਕਹਿੰਦਾ ਕਿ ਗਾਂਹ ਹੀ ਚਟਾਨ ਵਾਂਗੂ ਲੋਕਾਂ ਨਾਲ ਖੜੇ ਆ।
ਨਹੀਂ, ਆਪਣੇ ਹੀ ਕਿ ਬਗਾਨੇ?
ਇਹ ਪਹਿਲਾਂ ਆਪਣੇ ਸੀ ਤੇ ਲੋਕਾਂ ਨੇ ਨਕਾਰਿਆ ਸੀ ਉਹਨਾਂ ਨੂੰ, ਤੇ ਪਰ ਸਾਡਾ ਉਹ ਲੋਕਾਂ ਨੇ ਨਕਾਰਿਆ, ਸਮਝੋ ਕਿ ਜੋ ਉਹਨਾਂ ਨੂੰ ਨਕਾਰਿਆ ਸਾਨੂੰ ਵੀ ਨਕਾਰ ਦਿੰਦੇ ਸੀ।
ਹਾਂ, ਅੱਛਾ।
ਉਹਨਾਂ ਨਾਲ ਰਹਿ ਰਹਿ ਕੇ ਅਸੀਂ ਹੁਣ ਸੱਚੇ ਸੁੱਚੇ ਬੰਦੇ ਨਾਲ ਆ ਗਏ ਆ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਅਸੀਂ ਲੋਕ ਅਸੀਂ ਕਿੱਲੇ ਕੱਢ ਦੇਣੇ, ਜਿਹੜੇ ਰਹਿੰਦੇ ਖੁੰਦੇ ਵੀ ਕੱਢ ਦੇਣੇ ਜੀ। ਲੋਕਾਂ ਦੇ ਕੰਮ ਕਰਕੇ, ਲੋਕਾਂ ਨਾਲ ਕੰਮ, ਲੋਕਾਂ ਦੇ ਕੰਮ ਕਰਕੇ ਲੋਕੀ ਕੱਢਣਗੇ ਹੁਣ ਫਿਰ।
ਹਾਂਜੀ ਸੋਨੀ ਸਾਹਿਬ, ਅੱਜ ਦੀ ਸਫਲਤਾ ਜੀ ਕਹਿੰਦੇ ਆਮ ਆਦਮੀ ਪਾਰਟੀ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਬਲਬੀਰ ਸਿੰਘ ਪੰਨੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ।
ਭਾਈ ਸਤਿ ਸ਼੍ਰੀ ਅਕਾਲ।
Pankaj Pandey, Divya Punjab T V, incharge Amritsar Gurdaspur.